ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਵਿੱਚ ਗਾਇਸ। ਤੇ ਹਾਂ, ਹੁਣ ਵੱਜਾ ਮੂੰਹ ਤੇ ਮਿੱਤਰੋ ਫੋਕਸ। ਤੇ ਅੱਜ ਤੁਹਾਡੇ ਭਰਾ ਨੇ ਬੜੇ ਚਿਰਾਂ ਬਾਅਦ ਗੋਲ ਪਰਨਾ ਬੰਨਿਆ ਆ ਤੇ ਅੱਜ ਹੈਗੀ ਆ ਬਸੰਤ, ਅੱਜ ਰੱਜ ਕੇ ਗੁੱਡੀਆਂ ਉਡਾਉਣੀਆਂ ਆ। ਪਰ ਬੈਡ ਨਿਊਜ਼ ਵਿਖਾ ਕੇ ਉਹਨਾਂ ਤੁਹਾਨੂੰ ਕੀ ਬਣਿਆ ਬਾਹਰ। 2 ਮਿੰਟ, 2 ਮਿੰਟ, 2 ਮਿੰਟ ਵੇਟ ਕਰਨੀ ਮਿੱਤਰੋ, ਬਸ 2 ਮਿੰਟ। ਮੈਂ ਤੁਹਾਨੂੰ ਵਿਖਾ ਕੇ ਨਾ ਬਾਹਰ ਬਣਿਆ ਕੀ ਆ। ਤੇ ਤੁਸੀਂ ਹਵਾ ਕਿਤੇ ਮੈਂ ਕਿਹਾ ਝੱਖੜ, ਗੁੱਡੀਆਂ ਸਾਡੀਆਂ ਮੈਂ ਥੋੜੀਆਂ ਬਹੁਤੀਆਂ ਉਡਾਤੀਆਂ ਆ। 80 ਪਲੱਸ ਗੁੱਡੀਆਂ ਸੀ ਆ ਗੁੱਡਾ ਪਾ ਕੇ, ਤੇ ਮੈਨੂੰ ਲੱਗਦਾ ਰਹਿ ਗਈਆਂ 75 ਕੁ ਰਹਿ ਗਈਆਂ। ਤੂੰ ਪੰਜ ਕੀ ਉਡਾਈਆਂ ਇੰਨੀਆਂ ਨਹੀਂ। ਚੈੱਕ ਕਰੋ ਮਿੱਤਰੋ, ਮੌਸਮ ਕਿੱਡਾ ਖਤਰਨਾਕ ਹੋਇਆ, ਮੀਂਹ ਪੈਣ ਡਿਆ ਸੀ। ਪਰ ਮੈਂ ਹੁਣ ਚੱਲਾਂ ਜਿਮ, ਤੇ ਇਹਨੂੰ ਤੇ ਕਰਦਾ ਜਿਮ ਵਾਲੇ ਭਾਈ ਨੂੰ ਫੋਨ ਕਿ ਮੈਂ ਇਕੱਲਾ ਹੀ ਆਉਣਾ ਆ, ਕੀ ਹਿਸਾਬ ਆ। ਤੇ ਪੂਰੀ ਓਕੇ ਹਵਾ ਚੱਲਣ ਦੀ, ਕਰਦੇ ਨੇ ਗੁੱਡੀ ਸਟਾਰਟ। ਅਸੀਂ ਵੀ ਆ ਗਏ ਜਿਮ ਤੋਂ, ਘੰਟੇ ਚ ਆ ਜਾਣਾ। ਮੈਂ ਕੋਠੇ ਤੇ ਰਹਿਣਾ ਅੱਜ ਸਾਰੀ ਦਿਹਾੜੀ। ਫਿਰ ਬੱਤੀ ਆ ਗਈ ਆ ਤੇ ਚੈੱਕ ਕਰੋ, ਓਕੇ ਆ ਪੂਰਾ ਐ, ਓਕੇ ਆ ਅੱਜ ਮੌਸਮ। ਠੰਡ ਹੈ ਨਹੀਂ ਮਿੱਤਰੋ, ਉਦਾਂ ਮਤਲਬ ਹਵਾ ਉਹ ਪੂਰੀ ਓਕੇ ਆ, ਮੀਂਹ ਵੀ ਪੈਣ ਡਿਆ ਪਰ ਹਵਾ ਮਤਲਬ ਠੰਡ ਨਹੀਂ ਇੰਨੀ ਲੱਗਣ ਦੀ। ਥੱਲੋਂ ਇੱਕ ਸ਼ਰਟ ਪਾਈ ਆ, ਆਹ ਟੀ-ਸ਼ਰਟ ਪਾ ਲਈ ਆ ਉਹ ਥੱਲੋਂ, ਤੇ ਬਸ ਹੁਣ ਤੋਂ ਇੱਕ ਜੈਕਟ ਪਾ ਲਾਂਗਾ ਤੇ ਓਕੇ ਹੋ ਜਾਣਾ ਕੰਮ। ਪੁੱਛੀ ਜਾਣੀ ਨਹੀਂ ਕੀ ਰਲੇ ਭਾਵੇਂ ਚੋਰ ਨਾ। ਚੜੀਏ ਮਿੱਤਰੋ ਹੁਣ ਜਿਮ। ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆ ਚੈੱਕ ਕਰੋ, ਸਾਰੇ ਜਾਣੇ ਕੋਠੇ ਚੜ੍ਹ ਚੁੱਕੇ ਗਏ। ਹਵਾ ਤੇ ਗੁੱਡੇ ਉੱਡਣ ਦੇ ਆ, ਠੀਕ ਠੀਕ ਉੱਡਣ ਦੇ, ਜਿਹੜੇ ਜਿਹੜੇ ਵਿਹਲੇ ਸਾਡੇ ਵਾਂਗੂ ਉਹੀ ਦੇ ਉਡਾਉਣ। ਇੱਥੇ ਵੀਰ ਭਰਾ ਦੇ ਹੀ ਉਡਾਉਣਾ ਦੋ ਤਿੰਨ। ਬਾਕੀ ਹੁਣ ਗੁੱਡੀ ਵੇਖੋ ਕਿਹੜੇ ਰੋਗ ਉੱਡਦੀ। ਤੇ ਹੁਣ ਮੈਂ ਵੀਰ ਭਰਾਵਾਂ ਨੂੰ ਕੀਤਾ ਫੋਨ, ਉਹ ਵੀ ਆਉਂਦੇ ਆ ਤੇ ਮੈਂ ਲੱਗਾ ਵੀ ਉਡਾਉਣ ਗੁੱਡੀ ਆ ਉਹਦੇ ਨਾਲ ਹੀ। ਇਹਦੇ ਨਾਲ ਲੋਹੜੀ ਤੇ ਜਦੋਂ ਚਾਰ ਗੁੱਡੇ ਵੱਢੇ ਸੀ, ਕੱਲ ਵੀ ਇਹਨਾਂ ਦੋ ਗੁੱਡੇ ਵੱਢ ਕੇ ਮੈਂ ਇੱਦਾਂ ਹੀ ਰਾਲੀ ਆ ਗਈ ਵਾਪਸ ਫੇਰ। ਮੇਰੇ ਤੀਲਾ ਟੁੱਟਾ ਜੇ ਕੀ, ਫੇਰ ਮੈਂ ਆ ਇਹਨਾਂ ਉਡਾਉਣ ਲੱਗਾ, ਵੇਂਹਦੇ ਆ ਕੀ ਬਣਦਾ। ਆ ਚੈੱਕ ਕਰੋ ਕਿੱਥੇ ਕਿੱਥੇ ਗੁੱਡੇ ਲੱਗੇ। ਹਾਂ, ਓਕੇ ਆ ਪੂਰਾ ਕੰਮ ਤਾਂ। ਹਾਂ ਮਿੱਤਰੋ, ਆ ਕਿਸੇ ਵੀਰ ਭਰਾ ਦੀ ਗੁੱਡੀ ਸਾਡੇ ਕੋਠੇ ਅੜੀ ਆ ਤੇ ਮੈਂ ਕਿਹਾ ਚੱਲ ਕੀ ਛਡਾਉਣੀ ਆ, ਆਪਣੇ ਹਿੱਸੇ ਤਲਾਵਾਂ ਪਈਆਂ ਗੁੱਡੀ ਨੂੰ ਆਏ ਨਹੀਂ ਆ। ਉਦਾਂ ਅੰਦਰ ਵਾਹਵਾ ਹੀ ਗੁੱਡੀਆਂ ਪਈਆਂ। ਆ ਵੀਰ ਆ ਇਹਦਾ ਤੇ ਕਿਤੇ ਮਗਰੋਂ ਆਉਂਦੀ ਗੁੱਡੀ ਕਿਨੇ ਉਡਾਈ ਵੀਰ ਭਰਾ ਨੇ, ਤੋੜਨੀ ਨਾ ਪੈਣੀ ਵਿਚਾਰੇ ਨੂੰ। ਇਹ ਨਾ ਸਾਡੀ ਤਾਰ ਹੀ ਤੋੜ ਦੇ, ਬਾਅਦ ਚ ਮੈਨੂੰ ਛਿੱਤਰ ਪੈਣ ਮੰਮੀ ਕੋਲ। ਮੰਮੀ ਕਹੇ ਤੂੰ ਤੋੜੀ ਐ ਹੱਸਿਆ ਤਾਰ। ਮਿੱਤਰੋ, ਗੁੱਡੀਆਂ ਗਾਡੀਆਂ ਵਢਾਉਣ ਤੋਂ ਬਾਅਦ ਮੈਂ ਫਿਰ ਤੋਂ ਆ ਚੁੱਕਾ ਅੰਦਰ ਹੀ। ਭਰਾ ਹਵਾ ਬੜੀ ਜ਼ਿਆਦੀ, ਕੋਈ ਮਿੱਤਰ ਪਿਆਰਾ ਤੇ ਆਉਣ ਨਹੀਂ ਡਿਆ, ਪਤਾ ਨਹੀਂ ਕੀ ਗੱਲ ਆ। ਉਹ ਆਵੇਗਾ ਤਾਂ ਫੇਰ ਹੀ ਮਜ਼ਾ ਆਉਣਾ, ਮਿੱਤਰ ਪਿਆਰੇ ਆਏਗਾ ਤੇ। ਹਵਾ ਚੈੱਕ ਕਰੋ ਇੱਕ ਵਾਰੀ, ਚੈੱਕ ਕਰੋ ਕਿੱਦਾਂ ਗੁੱਡੀ ਆਉਂਦੀ ਉੱਧਰੋਂ।
ਉਹ ਲੈ ਆ ਉੱਤੇ ਹੀ ਜਾਂਦੀਆਂ ਗੁੱਡੀਆਂ। ਬਸ ਮੈਂ ਨਹੀਂ ਹੁਣ ਗੁੱਡੀਆਂ ਡਾਉਣੀਆਂ ਮਿੱਤਰੋ, ਬਸ ਮੈਂ ਜਿਹੜੀਆਂ ਡਾਉਣੀਆਂ ਡਾਲੀਆਂ, ਹੁਣ ਨਹੀਂ ਮੈਂ ਡਾਉਣੀਆਂ। ਬਸ ਜਿਹੜੀਆਂ ਡਾਉਣੀਆਂ ਸੀ ਡਾਲੀਆਂ ਮੈਂ, ਬਸ ਹੁਣ ਮੇਰਾ ਦਿਲ ਨਹੀਂ ਕਰਨ ਡਿਆ ਤੇ ਮੈਂ 4:30 ਟਿਊਸ਼ਨ ਚੱਲ ਜਾਣਾ ਆ ਤੇ ਮਿਲਦੇ ਤੁਹਾਨੂੰ ਫਿਰ ਮੈਂ ਟਿਊਸ਼ਨ ਜਾਣ ਦੇ ਟਾਈਮ। ਬਸ ਇੰਨੀਆਂ ਕੀ ਗੁੱਡੀਆਂ ਡਾਉਣੀਆਂ ਸੀ ਡਾਲੀਆਂ ਮੈਂ। ਚਿੱਕੜ ਬੜਾ ਆ ਯਾਰ, ਨਾਲੇ ਵੀਰ ਭਰਾ ਇਹ ਕੋਈ ਨਹੀਂ ਤੇ ਮੈਂ ਇਕੱਲੇ ਏਦਾਂ ਗੁੱਡੀ ਕੀ ਡਾਉਣੀ, ਇਕੱਲੇ ਦਾ ਮਜ਼ਾ ਨਹੀਂ ਆਉਂਦਾ। ਇੱਕ ਅੱਧੀ ਡਾਈ ਆ, ਵਢਾ ਲਈ ਆ, ਉਹ ਹੋ ਗਈਆਂ, ਉਹ ਵੀ ਡਾਲੀਆਂ ਵਢਾ ਲੀਆਂ ਆ, ਬਸ ਦੋ ਵੱਡੀਆਂ ਤੇ ਬਾਕੀ ਵਢਾ ਲਈਆਂ ਤਿੰਨ ਕੁ। ਚਲੋ ਕੋਈ ਨਾ, ਹੁਣ ਤੁਹਾਨੂੰ ਮਿਲਦੇ ਸਿੱਧਾ ਮਿੱਤਰੋ ਟਿਊਸ਼ਨ ਜਾਣਾ ਮਿੱਤਰੋ। ਆ ਚੈੱਕ ਕਰੋ ਮਿੱਤਰੋ, ਮਤਾਬ ਭਾਜੀ ਨਹੀਂ ਆ ਚੁੱਕੇ ਨੇ। ਭਾਜੀ ਨੇ ਨਵਾਂ ਫੋਨ ਲਿਆ ਆ। ਭਾਈ ਕਿਹੜਾ ਏ?
ਇਹ ਭਾਈ ਇਹ ਆਈਫੋਨ 6S।
ਉਹ ਹੈ ਐਡਾ ਵੱਡਾ 6S 14 ਪ੍ਰੋ ਲਿਆ ਵੀਰ ਹੋਣਾ ਨੇ।
ਹਾਂਜੀ ਭਾਈ। ਹਾਂਜੀ ਭਾਈ। ਉਹ ਭਰਾ ਤੇਰਾ ਹੀ
ਤੇ 13 ਲੈ ਲਿਆ ਵੀਰ ਹੋਣਾ ਨੇ।
ਹੋ ਗਿਆ।
ਤੇ ਆ ਹੁਣ ਬਾਕੀ ਗੁੱਡੀ ਗੱਡੀ ਡਾਉਂਦੇ ਆ। ਤੁਹਾਨੂੰ ਪਤਾ ਮੈਂ ਇਕੱਲਾ ਹੈ।
ਤੁਰਿਆ ਏ ਭੁੱਲਰ।
ਕਿਹੜਾ?
ਹਲੇ ਵੀ ਲੁੱਟਦਾ ਦਾ ਕੰਮ ਨਹੀਂ ਗਿਆ ਤੇਰਾ ਉਹ।
ਕੋਈ ਨਾ ਕੋਠੇ ਤੇ ਹੀ ਆ, ਆ ਲੈਂਦੇ ਹੁਣ ਦਿਆ ਹੀ।
ਫੜੋ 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 ਫੜੋ।
ਡੋਰ ਵੇਖ ਆ, ਤਲਾਵਾਂ ਤੋਂ ਹੀ ਗਿਆ ਸੀ ਮਾਮਾ, ਤਲਾਵਾਂ ਤੋਂ ਹੀ ਆ। ਹੈ ਨੀ ਡੋਰ।
ਸਾਡੀ ਭੁੱਖ ਨਹੀਂ ਹਲੇ ਵੀ ਜਾਣੀ।
ਓਏ ਓਏ
ਉਹ ਆ ਕਿੱਦਾਂ ਤੇ ਤੂੰ
ਮੇਰਾ ਆ ਤੇ ਇੱਥੇ ਨੋਣੀ ਤੇ ਡਾਲਾ ਵਾ।
ਸਾਡੀ ਭੁੱਖ ਹਲੇ ਵੀ ਨਹੀਂ ਜਾਣੀ ਹੈ।
ਜੇ ਇੱਕ ਵੀ ਇਹਦੇ ਤੇ ਵੱਢੀ ਗਈ ਤੇ ਮੇਰਾ ਨਾਂ ਵਟਾ ਦੀ। ਜੇ ਇੱਕ ਵੀ ਵੜਤੀ ਤੇ ਬਣਾਉਣੀਆਂ ਹੀ ਆ ਇਹਨੇ ਸਾਰੀਆਂ ਜੇ ਇੱਥੇ ਤੇ।
ਕਿਤੇ ਇੱਥੇ ਇੱਥੇ ਬਣਾਈਆਂ ਤੂੰ ਸਾਰੀਆਂ।
ਹਾਂ, ਦੋ ਵੱਡੀਆਂ ਹੀ ਬਸ
ਕੋਈ ਨੀ ਭਾਈ, ਵਾੜੀ ਹੁੰਦਾ ਤੁਹਾਨੂੰ। ਭਾਈ ਟੇਪ ਹੈਗੀ ਜੀ।
ਭਾਈ, ਉਹ ਨਹੀਂ ਦੇਣੀ, ਬਾਕੀ ਸਾਰਾ ਕੁਝ ਹੋਣਾ ਜੇ।
ਆ ਗੱਟੋ ਤੇ ਲਾਉਣੀ ਪੈਣੀ ਲੱਗਦਾ, ਗੱਟੋ ਤੇ ਲਾਉਣੀ ਪੈਣੀ ਲੱਗਦਾ।
ਲੋਹੜੀ ਤੇ ਖੋਲ ਲਿਆ ਇਹਦੀ ਲੋਹੜੀ ਨੀ ਪਈ। ਹਰਮਨ ਬੜਾ ਡਾਇਆ ਗੁਰੂਆ ਲੋਹੜੀ ਤੇ, ਖਿੱਚੀਆਂ ਜੀ ਕੰਮ ਚੱਲਣ ਦੇ, ਹਵਾ ਤੇ ਉਹ ਨਹੀਂ ਦੇ ਲੋਹੜੀ ਤੇ ਤਾਂ ਰੀ ਭਰਾ।
ਬਾਕੀ ਕੋਈ ਐ ਨੂਰ ਨੂਰ ਹੋਣੀ।
ਜਿੰਨੀ ਕਹੇਗਾ ਆਵੇ ਇੱਥੇ ਵੀ ਹੋਣੀ ਆ ਕਿਤੇ ਖਿਲਰੀ ਪਈ ਟੇਪ। ਆ ਲੋ ਮਿੱਤਰੋ, ਚੈੱਕ ਕਰ ਸਕਦੇ ਹੋ, ਮਤਾ ਵੀਰ ਜੀ ਨਹੀਂ ਆ ਕੇ ਅੱਜ ਆ ਵੱਡਾ ਗੁੱਡਾ ਡਾਉਣਗੇ, ਕਿਉਂਕਿ ਮੈਂ ਤੇ ਏਡੇ ਅਸੀਂ ਕਰ ਨਹੀਂ ਸਕਦੇ ਕਿ ਐਡਾ ਤਗੜਾ ਵੱਡਾ ਗੁੱਡਾ ਡਾਈਏ। ਤੇ ਬਾਕੀ ਆ ਹੁਣ ਆਪਣਾ ਜਿਹੜਾ ਇੰਨੀ ਮਾੜੀ ਹਾਲਤ ਦੀ ਸੀ, ਆ ਵੀਰ ਜੀ ਹੁਣ ਗੁੱਡਾ ਦੇ ਨੇ ਰਿਪੇਅਰ ਕਰਨਾ, ਮਤਾ ਵੀਰ ਜੀ ਕਾਰੀਗਰ। ਬਾਕੀ ਆ ਚੈੱਕ ਕਰੋ, ਗੁੱਡੇ ਤਾਂ ਉੱਡਣ ਦੇ ਵਾਹਵਾ ਹੀ ਆ। ਤੇ ਅੱਜ ਦੀ ਛੁੱਟੀ ਆ। ਤੇ ਬਾਕੀ ਚੈੱਕ ਕਰ ਸਕਦੇ ਹੋ, ਇੱਕ ਆਹ ਟੇਪ ਆ, ਟੇਪ ਅਸੀਂ ਦੂਜੀ ਲਿਆਂਦੀ ਆ।
ਯਾਰ ਦੂਜੀ ਨਹੀਂ ਹੈਗੀ ਭੁੱਲ ਟੇਪ।
ਮਾਮਾ ਇਹ ਤਾਂ ਲੱਥਣੀ ਨਹੀਂ ਆ।
ਉਹ ਤੇ ਲੱਗਦੀ ਵੀ ਨਹੀਂ ਨਾ। ਭਾਈ ਮੈਂ ਤੁਹਾਨੂੰ ਟੇਪ ਪੁੱਛੀ ਤੇ ਤੁਸੀਂ ਟੇਪ ਕਿੱਧਰੋਂ ਅੱਜ ਕੱਢ ਕੇ ਲਿਆਂਦੀ ਜੇ?
ਵੀਰੇ ਇਦਾਂ ਹੀ ਆ ਨਾ। ਹਾਂਜੀ।
ਟੇਪ ਤੁਹਾਨੂੰ ਪੁੱਛਿਆ ਸੀ ਮੈਂ।
ਹਾਂਜੀ ਹਾਂਜੀ।
ਤੇ ਟੇਪ ਕਿੱਥੋਂ ਅੱਜ ਆ ਗਈ ਹੁਣ?
ਇਹ ਭਾਈ ਇਹ ਦੂਜੀ, ਇਹ ਲੈਮੀਨੇਸ਼ਨ ਪਤਾ ਕੀ ਹੁੰਦੀ ਆ? ਇਹ ਲੈਮੀਨੇਸ਼ਨ ਆ,
ਜੀ ਭਾਈ ਮੈਨੂੰ ਪਤਾ ਨਹੀਂ।
ਲੈਮੀਨੇਸ਼ਨ ਆ।
ਇੱਧਰ ਆ।
ਧਿਆਨ ਨਾਲ ਇੱਥੋਂ ਨਾ ਬਾੜ ਦੇ, ਇੱਥੋਂ ਮਮਾ ਮਹਾ ਕੰਮ ਸੂਤਰ ਆਇਆ ਈ।
ਰੁਕ ਜਾ। GSB vlogger ਚੜ੍ਹਨ ਲੱਗਾ ਅੱਜ। ਇੱਥੇ ਰੱਖ।
ਸਹੀ ਗੱਲ।
ਇੱਦਾਂ ਹੀ ਚੜਾ ਦੇਣਾ, ਵੇਖੀ ਜਾਊਗੀ। ਪਹਿਲਾਂ ਟਾਂਕੇ ਲਾਉਣੇ ਪੈਣੇ ਆ।
ਭਾਈ ਥੁੱਕ ਹੋ ਜਾਂਦਾ।
ਅੱਗੇ।
ਚੱਲ।
ਅੱਗੇ।
ਹੋਰ ਲੈਣਾ?
ਹਾਂਜੀ।
ਉਹ ਇਦਾਂ ਰਹਿਣਾ ਆਵੇ ਮਾਮਾ, ਟੈਨਸ਼ਨ ਨਹੀਂ ਲੈਣੀ, ਭਰਾ ਦੇ ਹੁੰਦੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਆ। ਆਓ ਮਗਰ ਵੀ ਤੇਰੇ।
ਇੱਕ ਵੀ ਗੁੱਡਾ ਸਾਡੀ ਫੇਰ ਕੰਧ 'ਚ ਵੱਜ ਗਈ ਤੇ ਚੰਡ ਵੀ ਪੈਣੀ ਯਾਰ ਤੀ।
ਪਤਾ ਨਹੀਂ ਕਿੰਨਵਾਂ ਕਿੰਨਵਾਂ ਸਾਹਿਬ ਭਾਈ ਇਹ।
ਇਹ ਭਾਈ ਚੌਥਾ ਇਹਦਾ ਇੱਕ ਨਹੀਂ ਹੈਗਾ। ਓਏ ਕਾ ਖਾ ਗਏ।
ਓਏ
ਓਏ ਹੌਲੀ ਹੌਲੀ ਓਏ।
ਭਾਈ, ਮੈਂ ਤੁਹਾਨੂੰ ਇੱਕ ਚੰਗੀ ਸਲਾਹ ਦਵਾਂਗਾ ਤਾਂ ਝੱਪ ਝੁੱਪ ਕੱਢ ਕੇ ਡਾਓ, ਐਵੇਂ ਕਿ
ਆ ਟੇਪ ਵਾਲੀ ਸਾਈਡ ਤੇ ਓਏ ਹਵਾ ਨਿਕਲਦੀ ਆ।
ਗਰੀਬ ਦੀ ਅੱਖ ਪਾੜੋਗੇ।
ਟੇਪ ਅੱਗੇ ਘੱਟ ਆ, ਚੱਲ ਥੋੜੀ ਨਹੀਂ, ਥੋੜੀ ਜਿਹੀ ਵੀ ਘੱਟ ਆ। ਤੇ ਵਿੱਚ ਭਾਈ ਆ ਕਿੱਦਾਂ ਮਤਲਬ ਇਹਦਾ?
ਲੋ ਮਿੱਤਰੋ, ਆ ਚੈੱਕ ਕਰ ਲੋ ਗੁੱਡੇ ਦਾ ਹਾਲ, ਪੂਰਾ ਓਕੇ ਰਿਪੋਰਟਾਂ, ਫਸਟ ਕਲਾਸ ਗੁੱਡਾ ਆਪਣਾ। ਇਹ ਤੁਹਾਨੂੰ ਮੈਂ ਇਹਦੀ ਪਹਿਲੋਂ ਦੀਆਂ ਫੋਟੋਆਂ ਵਿਖਾਵਾਂਗਾ ਤੇ ਹੁਣ ਦੀਆਂ ਫੋਟੋਆਂ ਵਿਖਾਵਾਂਗਾ। ਪੂਰਾ ਜ਼ਮੀਨ ਤੇ ਅੰਤਰ ਮਾਸਤਮਾ ਦਾ ਫਰਕ ਆ।
ਅੰਤਰ ਮਸਤ।
ਇਹ ਸਾਡੇ ਵੀਰ ਭਰਾ ਜਿਨ੍ਹਾਂ ਨੇ ਗੁੱਡਾ ਮਾਮਾ ਆਣਾ ਆਇਓ, ਇਹ ਤਾਂ ਮਾਮਾ ਅੱਗੇ ਖਾਦਾ ਹੀ ਆਇਆ।
ਆ ਭਾਈ ਇੱਕ ਵਾਰ ਅੱਗੇ ਓਏ ਆ ਗਿਆ ਤੇਰੇ ਕੋਲ।
ਓਏ
ਓਏ ਕਿੱਦਾਂ ਵਾ?
ਭਾਈ, ਦੇ ਗੁੱਡੇ ਤੇ ਗੁੱਡਾ ਐ ਭਾਈ, ਆ ਲੋ ਲੋ।
ਭਾਈ ਵਰਤਾ ਜੀ ਇੱਕ ਬੇਦੇ ਸ਼ੁਰੂਆਤ।
ਬਸ ਬਸ, ਇਦਾਂ ਹੀ ਨਾ ਪੈਂਦਿਆਂ ਹੀ ਆ ਵੀਰ ਹੁਣੀ ਕੋਠੇ ਚੜੇ ਸਹਿਜ ਹੁਣੀ। ਹਾਂ ਹਾਂ, ਉਹੀ ਤਾਂ ਕਰਨਾ ਮਾਮਾ, ਮੈਨੂੰ ਤੇ ਯਕੀਨ ਨਹੀਂ ਹੁੰਦਾ ਗੁੱਡੇ ਦਾ ਮੂੰਹ ਵੇਖ ਪਹਿਲੋਂ।
ਸਿੱਧਾ ਕਰ ਦੇ।
ਭਾਜੀ ਪੂਰਾ ਓਕੇ ਹੋ ਗਿਆ, ਪੂਰਾ ਹੀ ਓਕੇ ਹੋ ਗਿਆ ਜੀ,
ਭਾਈ ਹਵਾ ਬੜੀ ਚੱਲਣ ਡਈ ਆ, ਜੱਖ ਦਾ ਮੇਤਰਾ ਪਤਾ ਕਿੱਦਾਂ ਕਰੀ।
ਪੂਰਾ ਹੀ ਓਕੇ ਹੋ ਗਿਆ ਭਾਈ।
ਕੋਈ ਚਲੋ ਭਾਈ ਚੜਨ ਦੀ ਉਮੀਦ ਤੇ ਘੱਟ ਹੀ ਆ, ਪਰ ਚੜਾਵਾਂਗੇ। ਤੇ ਲਿਆ ਵੇ ਛੇਤੀ ਲਿਆ, ਕੱਟੂ ਲਿਆ, ਛੇਤੀ ਲਿਆ।
ਆਓ ਵੇ ਕੱਟੂ ਪਿਆ।
ਓਏ ਆ ਗਏ ਤੇਰੇ ਕੋਲ, ਆ ਗਏ ਆ ਲਾ ਨੇ।
ਓਏ ਉਹਨੂੰ ਨੀ ਪਤਾ ਲੱਗਣਾ ਵਿਚਾਰ ਨੂੰ।
ਉਹ ਕਹਿੰਦਾ ਮੈਂ ਕਿੱਧਰ ਨੂੰ ਮੂੰਹ ਆ?
ਭਾਜੀ ਅੱਜ ਪਹਿਲੀ ਵਾਰੀ ਡੋਣ ਲੱਗੇ ਆ ਆਪਣਾ ਪੂਤਰ।
ਚੜ ਜੇ ਬਸ।
ਇਹ ਸੱਚ ਓਏ ਕਾਲ ਇਦਾਂ ਹੀ ਨਾ ਹੁਣ
ਇਹ
ਤੀਲਾ ਵਰਦਾ ਹੀ।
ਆਏ ਬੰਦੇ ਉੱਡਿਆ ਨਾ, ਇਹਦੇ ਬੇਟਾ ਜਰਾ ਪਾਟਾ ਚੜ ਗਿਆ ਉਹਦਾ, ਪੀਲਾ ਟੁੱਟਾ ਫੇਰ।
ਧਿਆਨ ਨਾਲ, ਧਿਆਨ ਨਾਲ, ਗਿੱਲਾ ਨਾ ਹੋ ਜਾਏ ਬਾਕੀ।
ਆ ਫੜ ਗੱਟੂ, ਫੜ ਗੱਟੂ, ਫੜ ਤੂੰ ਗੱਟੂ।
ਲਿਆ ਦੇ, ਲਿਆ ਦੇ, ਲਿਆ ਦੇ। ਜੈ ਵੱਡੇ ਸੱਚਿਆ ਪਾਤਸ਼ਾਹ, ਗੁੱਡਾ ਚੜ ਜੇ, ਬਾਕੀ ਉਮੀਦਾਂ ਤੇ ਖਿੱਚੀਆਂ ਹੀ ਖਿੱਚੀਆਂ ਹੀ।
ਖਿੱਚੀਆਂ ਹੀ ਫੇਰ, ਖਿੱਚੀਆਂ ਹੀ, ਖਿੱਚੀਆਂ ਹੀ। ਤੂੰ ਇੱਧਰ ਹੀ ਪਾੜ ਦੇ ਲਾਉਂਗਾ।
ਚੱਲ ਚੱਲ
ਹੋ ਗਿਆ ਹਵਾ।
ਨਹੀਂ ਭਾਈ, ਇਹਦੀ ਉਮੀਦ ਘੱਟ ਹੀ ਆ। ਇਹ ਹਾਈ ਪ੍ਰੋ ਮੈਕਸ ਗੁੱਡਾ ਤੁਹਾਡਾ।
ਇਹਨੂੰ ਗਾਸ਼ ਨਾ ਪੈ ਜੇ ਉੱਤੇ ਹੀ ਬਸ।
ਗਸ਼ ਗੁਸ਼ ਤੇ ਨਹੀਂ ਨਾ ਪੈਂਦੀ ਇਹਨੂੰ?
ਗਾਸ਼ ਮੈਨੂੰ ਤਾਂ ਨਹੀਂ ਪਤਾ ਭਾਈ, ਮੈਂ ਤਾਂ ਡਾਕ ਹੀ ਨਹੀਂ ਵੇਖਿਆ ਉਦੋਂ ਦਾ।
ਇੱਕ ਵਾਰੀ ਵੀ ਨਹੀਂ ਉੱਡਿਆ ਹੀ ਨਹੀਂ ਇੱਥੋਂ।
ਨਾ ਉਮੀਦਾਂ ਤਾਂ ਨਹੀਂ ਆ ਵੈਸੇ।
ਜਿੱਦਾਂ ਅੱਜ ਆ ਗਿਆ ਹੁਣ।
ਓ ਭਾਜੀ
ਚੱਪ ਕੱਢ ਲਾ ਇਹਦਾ, ਚੱਪ ਕੱਢ ਲਾ।
ਚੁੱਪ ਕਰ।
ਆ ਸਿੰਘ ਆਇਓ ਆਇਓ ਆਇਓ,
ਓ ਪਾੜ ਗਿਆ ਫੇਰ।
ਕਿੱਥੋਂ ਆਇਓ? ਨਹੀਂ ਕੈਂਸਲ।
ਭਈਆ
ਕੋਈ ਨਾ ਭਾਈ, ਉਮੀਦਾਂ ਬਿਲਕੁਲ ਨਹੀਂ ਛੱਡਣੀਆਂ, ਉਮੀਦਾਂ ਤੇ ਦੁਨੀਆ ਕਾਇਮ ਹੈ। ਟੇਪ ਸਾਡੇ ਕੋਲ ਹੈਗੀ ਆ, ਉਹ ਫੇਰ ਜੋੜ ਦੇਣਾ।
ਜਾ ਲਿਆ ਲਿਆ, ਛੇਤੀ ਲਿਆ।
ਅੱਜ ਆ ਢੂਣਾ ਆ। ਜਾਂਦੇ ਜਾਂਦੇ ਉੱਡ ਗਏ ਓਏ, ਉੱਡ ਗਏ। ਓਏ ਓਏ ਓਏ, ਗਿਆ ਦੁਬਾਰੇ ਪੈ ਗਈ
ਓਏ ਮੇਰੇ ਵੱਲ ਨੂੰ ਗਾਸ਼ ਪੈ ਗਈ, ਵੇਖ ਲੈ ਤੇਰੇ ਕੋਲ।
ਭਾਈ।
ਬੜਾ ਬੜਾ ਹੀ।
ਓ ਭਾਈ ਵਧਾਈਆਂ ਨੇ, ਇੰਨਾ ਕੁ ਕਲਿੱਪ ਆ ਗਿਆ ਨੇ।
ਉਹ ਮੇਰੇ ਵਾਲੇ ਗੁੱਡੇ ਦੇ ਵੀ ਗਾਸ਼ ਪੈ ਗਈ ਓ।
ਕੋਈ ਨਾ ਕੋਈ ਨਾ, ਰਹਿਣ ਦੇ, ਨਿਆਣਾ ਇੱਕ ਵਾਰੀ ਹੋ ਗਿਆ ਕਲਿੱਪ।
ਓ ਯਾਰ ਜਾ ਭੁੱਲ ਓ ਯਾਰ ਇਹ।
ਆਈ ਆਈ
ਓਏ ਮੇਰੇ ਵਾਲੇ ਆ ਗਏ।
ਉਹ ਮਾਮਾ ਬੜਾ ਹੀ ਭਾਰਾ ਹੀ ਗੁੱਡਾ, ਹੱਥ ਤੇ ਮੇਰੇ ਪਾੜ ਆਵੇ, ਹੱਥ ਹੀ ਪਾੜ ਗਈ ਓ।
ਹੈ ਉਹ ਸਾਈ ਤਾਂ ਵੀ ਦੱਤ ਗਿਆ ਈ। ਮਾਮਾ ਟੈਨਸ਼ਨ ਨਹੀਂ ਆਣੀ, ਆਵੇ ਭੂਤਰ ਆਇਆ। ਆਈ ਆਈ ਇਹ ਭਾਜੀ, ਇਹ ਬਸੰਤ ਦਾ ਵਲੋਗ ਆ ਬਸੰਤ। ਹਾਂਜੀ, ਉਹ ਮਾਮਾ ਸਪਾਈਡਰਮੈਨ ਆਉਣ ਲੱਗਾ ਈ ਉਹ ਸਹਿਜ।
ਆਇਆ ਇੱਧਰ ਹੀ ਆਇਆ ਤੂੰ।
ਠੰਡ ਸਵੇਰ ਦਾ ਮੈਂ ਇਹਨੂੰ ਕਹਿਣਾ ਹੀ ਆ ਜਾ ਇੱਧਰ, ਨਹੀਂ ਯਾਰ ਠੰਡ ਲੱਗਣ ਦੀ। ਦੱਸ ਠੰਡ ਤੈਨੂੰ ਕੀ ਕਹਿੰਦੀ ਹੈ? ਹਾਂ ਚੈੱਕ ਕਰੋ ਮਿੱਤਰੋ, ਤਿੰਨ ਤਵਾ ਵੱਡਾ ਗੁੱਡਾ ਡਾਉਣ ਲੱਗੇ ਅਸੀਂ। ਹਾਂਜੀ ਵਾਹ,
ਓਏ
ਧਿਆਨ ਨਾਲ ਭਾਈ, ਜੈ ਵੱਡੇ ਬਾਬੇ ਦੀ। ਭਾਜੀ ਵਲੋਗ 60 ਰੁਪਏ ਪਰ ਵਲੋਗ ਜ਼ਿਆਦਾ ਜੀ, ਉਹ ਵੱਡਾ ਵੱਡਾ ਗੁੱਡਾ ਜ਼ਿਆਦਾ ਏ ਭਾਈ। ਮੈਨੂੰ ਤਾਂ ਡਰ ਹੀ ਲੱਗਣ ਦਾ ਏਡੇ ਏਡੇ ਵੱਡੇ ਗੁੱਡੇ ਵੇਖ ਕੇ ਤੇ।
ਜਦੋਂ ਇੰਨੀ ਆਵਾਜ਼
ਓਏ ਓਏ ਓਏ, ਪਾ ਹਲਕਾ ਕਰ ਲਾ ਮਾਮਾ ਮਾਸਾ, ਕਿਉਂ ਨਾਲ ਹੀ ਏਡਾ ਹਲਕਾ ਜ਼ਿਆਦਾ ਆ। ਉਹ ਲੈ ਤੀਲਾ ਨਹੀਂ ਪਾੜ ਗਿਆ ਗੁੱਡਾ ਹੀ।
ਚਲਾ ਚੱਲੀਏ ਗੁਰਬੀਰ ਭਾਈ ਇੱਥੇ ਖਲੋਵੋ।
ਕੋਈ ਗੱਲ ਨਹੀਂ ਭਾਈ, ਲਿਆਓ ਵੱਡੇ ਗੁੱਡੇ ਇੰਨਾ ਚਿਰ ਤੇ ਸ਼ੀਸ਼ੇ।
ਜਾ ਤੂੰ ਲਿਆਏਗਾ ਵੇਲਾ, ਇਹਨੂੰ ਕਹ ਸਕੂਟਰੀ ਲੈ ਆਇਆ।
ਲੈ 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 ਜਾ ਲੈ ਗਿਆ।
ਜਾ ਤੂੰ ਲੈ ਜਾ।
ਮੈਂ ਤਾਂ ਸਹਿ
ਓਏ ਮੇਰੀ ਗੱਲ ਸੁਣ।
ਨਾ, ਇੱਦਾਂ ਰਹਿਣ ਦੇ, ਇਹ ਵੀ ਡਾਵਾਂਗੇ,
ਆਹੋ ਕੋਈ ਓਏ ਉਹ ਤੇ ਗੁੱਡੀ ਉੱਪਰ ਓਏ ਉਹ ਵੀ ਉਹ ਵੀ ਓਏ ਅੜੇ ਹੀ ਅੜੇ।
ਇੱਦਾਂ ਹੀ ਰਹਿਣ ਦੇ ਇੱਧਰ।
ਓਏ ਸਾਰੇ
ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, 6 ਤਵਾ ਗੁੱਡਾ ਅੱਜ ਕੱਢਿਆ ਆ, ਕਿਉਂਕਿ ਉਦੋਂ ਦੇ ਉੱਡਣੇ ਹੀ ਨਹੀਂ ਸੀ, ਪਾੜ ਹੀ ਜਾਣੇ ਸੀ, ਤੇ ਅੱਜ ਕੱਢਿਆ ਤਾਂ ਵੀ ਪਾੜ ਗਿਆ, ਤੇ ਬੜੇ ਅਫਸੋਸ ਵਾਲੀ ਗੱਲ ਆ। ਤੇ ਹਾਂਜੀ ਹਾਂਜੀ, ਫਿਰ ਤੋਂ ਕਿਉਂਕਿ ਮਤਾਬ ਵੀਰ ਜੀ ਉਹਨਾਂ ਨੇ ਮੈਡੀਕਲ ਰੱਖੀ ਕਿ ਨਾਨ ਮੈਡੀਕਲ ਰੱਖੀ ਭਾਈ?
ਤਾਂ ਵੀਰ ਜੀ ਉਹਨਾਂ ਨੇ ਆਪਰੇਸ਼ਨ ਕੀਤਾ ਹੈ। ਭਾਈ ਮੈਡੀਕਲ।
ਮੈਡੀਕਲ ਰੱਖੀ ਆ ਮੇਰੇ ਵਾਂਗੂ, ਪਰ ਇਹ ਆਪਾਂ ਸੁਪਰ ਰੱਖੀ, ਤਾਂ ਕਰਕੇ ਆਪਾਂ ਕਈ ਮਰੀਜ਼ ਨਹੀਂ ਵੇਂਦੇ।
ਮੈਂ ਇਸ ਚ ਵੀ
ਤੇ ਇਹ ਵੀਰ ਜੀ ਪਤਾ ਨਹੀਂ ਆਪਰੇਸ਼ਨ ਥੀਏਟਰ ਦੇ ਵਿੱਚ ਲੱਗੇ ਹੋਏ ਨੇ। ਵੀਰ ਜੀ ਦੀ ਮੰਥਲੀ ਸੈਲਰੀ ਹੈਗੀ ਆ
ਸ਼ੂਨਯ ਸ਼ੂਨਯ।
2 ਲੱਖ ਰੁਪਈਆ, ਤੇ ਜਿਹੜੇ ਕਿ ਵੀਰ ਭਰਾ ਨੇ ਇਹਨਾਂ ਨੂੰ ਆਪਰੇਸ਼ਨ ਕਰਾਉਣ ਦੀ ਬੁਲਾਉਣਾ ਤੇ ਬੁਲਾ ਸਕਦਾ।
ਹਾਂ ਜੱਸੀ, ਮੈਂ ਭੁੱਲ ਗਿਆ।
ਚੈੱਕ ਕਰੋ ਕਿੱਡੇ ਕਿੱਡੇ ਤਗੜੇ ਗੁੱਡੇ ਆ, ਚੈੱਕ ਕਰ ਸਕਦੇ ਹੋ ਮਿੱਤਰੋ।
ਉਹ ਛੱਡ
ਆ ਵੀਰ ਜੀ ਪਤਾ ਨਹੀਂ ਕਿੰਨਵੇਂ ਗੁੱਡੇ ਤੇ ਆਪਰੇਸ਼ਨ ਕਰਦੇ ਹੋਏ, ਇਹ ਵੀ ਗੁੱਡੇ ਇਹ ਲਿਆਂਦੇ ਲਿਆਂਦੇ ਇਹਨਾਂ ਨੇ ਰਾਹ 'ਚ ਪਾੜੇ ਆ, ਤੇ ਹੁਣ ਆਪੇ ਸਹੀ ਕਰਨਗੇ। ਤੀਲਾ ਤੋੜਿਆ ਆ
ਭਰਾ, ਬੱਸ ਕਰ ਤੂੰ ਤੇ ਟੇਪ ਦੇ ਉੱਤੇ ਹੀ ਲਾ ਛੱਡੀ ਸਾਰੀ ਇਹਦੀ।
ਚੁੱਪ ਕਰ।
ਮਾਮਾ ਨੇ, ਰੁਪਈਆ 200 ਖਰਚਿਆ ਆ।
ਮੈਂ ਆਹ
ਚੱਲ ਨਾ ਨਾ ਰਹਿਣ ਦੇ ਨਾ।
ਆ ਟੇਪ ਮੇਰੀ ਨੂੰ।
ਆ ਸਹਿਜ ਭਾਈ ਇੱਕੋ ਹੀ ਗੁੱਡਾ, ਸਹਿਜ ਭਾਈ ਵਧੀਆ, ਉਹਨੂੰ ਡਾਈ ਜਾਓ, ਵੱਢੀ ਜਾਓ ਤੇ ਵਢਾਈ ਜਾਓ। ਆਹ ਵੇਖੋ, ਆਹ ਵੇਖੋ, ਇੱਕੋ ਹੀ ਜਿਹੜੀ ਡਾਉਂਦਾ ਨਾਲ ਹੀ ਵੱਢ ਦਿੰਦਾ ਆ ਰਿਹਾ।
ਕੱਲਾ ਹੀ ਤੇ ਗੁੱਡਾ ਇਹਦਾ ਸਾਰੇ ਮਹੱਲੇ 'ਚ।
ਓਏ ਇਹਨਾਂ ਨੂੰ ਵਿਖਾਲੀ ਨਾ ਸਾਡੀ ਡੋਲ ਦੀ।
ਚੱਲ
ਉੱਥੇ ਬਾਅਦ ਚ ਅਸੀਂ ਰੁੱਖ ਤੇ ਨੂਰ ਲੱਭੀਏ ਕਿ ਨੂਰ ਇੱਥੇ ਭਾਈ ਆਇਆ ਸੀ, ਅੜਿਆ ਸੀ
ਉਹ
ਜਿਗਰਾ ਨਾ ਲਿਓ।
ਭਾਈ।
ਡੋਰਾਂ ਬਰਾਬਰ ਕਰਨੀਆਂ ਪੈਣੀਆਂ ਪਹਿਲਾਂ।
ਹੋਏ ਨਹੀਂ, ਹੋਏ ਨਹੀਂ, ਡਾ ਸਹੀ ਤਾਂ।
ਅਸੀਂ ਕਹਿਣਾ ਲੈ ਉਹ ਗਿਆ ਸੀ ਸਾਡਾ ਤੋਂ ਓਏ।
ਔਰ ਪਹਿਲਾਂ ਹੀ ਪਾੜ ਗਿਆ ਤੇ।
ਲੈ ਭਰਾ, ਉਹ ਜੋੜ ਲਾ।
ਜੋੜ ਦਈਏ ਇੱਥੋਂ ਕਿ ਇੱਦਾਂ ਚੜਾ ਦਈਏ? ਨਹੀਂ ਜੋੜ ਤਾਬ।
ਜੜ ਜਣਾ ਹੀ
ਜੋੜ ਜੋੜ ਜੋੜ, ਓਏ ਤਾਰ ਤੇ ਹੀ
ਆਲਾ ਜਾ ਰੇ। ਓਏ ਓਏ ਓਏ, ਤਾਰ ਤੋਂ ਯਾਰ,
ਤਾਰ ਤੇ ਹੀ ਤਾਰ।
ਮਾਮਾ, ਇਹ ਤੋਂ ਵੱਡਾ ਤੇ ਸਾਡਾ ਕੋਠਾ ਨਹੀਂ ਯਾਰ।
ਰੁਕ ਜਾ। ਆਲਾ
ਨਹੀਂ ਓਏ, ਘੁੰਮਣ ਡੈ ਪੈਣਾ ਜਾਂ ਪਾੜ ਜਾਣਾ ਸਾਰਾ।
ਹਾਂ ਬਸ ਬਸ, ਲਿਆ ਯਾਰ ਉਹ ਟੇਪ ਦੇਣ।
ਆਹ ਲਿਆ ਲਿਆਓ ਲਾਓ ਦਿੱਤੀ, ਲਾਓ ਟੇਪ।
ਹਾਈ ਹਾਈ, ਨਾ ਨਾ ਰਹਿਣ ਦੇ, ਨਾਲ ਲਈ ਛੜਨੀ।
ਏਦਾਂ ਹੀ ਲਾ ਦੇ ਮੂੰਹ ਮਾੜੀ, ਇੱਥੇ ਲਾ ਦੇ। ਸੋਚਦੇ ਅੱਗੇ ਸੋਚਦੇ ਅੱਗੇ ਕਰਕੇ ਚੱਲ।
ਯਾਰ ਹੈ।
ਬਟਾਲਾ ਘੁੰਮਦੀ ਮਹਾ ਹੀ।
ਮਾਰਨਾ ਕਰ ਗਿਆ।
150 ਜੇ ਮੇਰੀ ਬੱਸਾਂ ਹੁੰਦੀ ਆ।
ਓਏ ਏਦਾਂ ਓਏ ਕੂਣੀਆਂ ਨਾ ਮਾਰ 150 ਤੂੰ ਆਪਣਾ ਤਾਂ
ਸੱਚੀ, ਉਦੋਂ ਮੈਂ ਐਸਪੀ ਤੇ ਜੱਸ ਗਏ ਹਾਂ 150 ਚ।
ਉਹ ਅੱਜ ਦੀ ਗੱਲ ਆ।
ਮਾਮਾ ਅਸੀਂ ਸੋਚ ਹੋਣਾ ਆ, ਅਸੀਂ ਸੋਚ ਹੋਣਾ।
ਚੱਲ ਪਿੱਛੇ ਓਏ, ਪਿੱਛੇ ਛੱਡ ਦੇ।
ਰੋਜਾ ਰੋਜਾ ਰੋਜਾ।
ਕਿਹਨੂੰ ਟੇਪ ਲਾਉਣ ਨੂੰ
20 ਵੀ
ਉਹ
ਕਿਹਾ ਤਾਈ?
ਆਹ ਫਰੀ ਵੀ ਨਾ
ਭਰਾ ਨੇ ਉੱਤੇ ਰੱਖੀ।
ਛੱਡ ਦੇ, ਛੱਡ ਦੇ, ਛੱਡ ਦੇ।
ਆਓ ਜਾਂਦੇ ਜਾਂਦੇ
ਗੱਟੂ ਫੜ, ਗੱਟੂ ਫੜ, ਗੱਟੂ ਫੜ,
ਆਏ ਆਏ,
ਗੱਟੂ ਗੱਟੂ,
ਗੱਟੂ ਫੜ ਲੈ।
ਫੜਦਾ ਵਾ।
ਉਹ ਗੁੱਡਾ ਪਾਉਣ ਲੱਗਾ, ਉਹ ਡਾ ਦੂਜਾ ਭਰਾ।
ਚੱਲ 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 ਚੱਲ, ਵਾਹਿਗੁਰੂ।
ਓਏ ਇਹਦੇ ਉੱਤੇ ਨਹੀਂ ਚੱਲਣ।
ਭੋਲਾ ਕਰ,
ਲਿਪੋ ਉਹ ਨਹੀਂ, ਉੜ ਜਾਣਾ ਵਾ, ਲਿਪੋ ਆ ਗੁੱਡਾ।
ਓਏ ਹੋਲਾ ਕਰ, ਆ ਹੋਲਾ ਕਰ, ਹੋਲਾ ਕਰ, ਮਾੜਾ ਹੋਲਾ ਕਰ ਲਾ।
ਇੱਧਰ ਫੜਾ, ਇੱਧਰ ਫੜਾ, ਮੈਨੂੰ ਫੜਾ ਇੱਧਰ।
ਉਹ ਸੈਨ ਨੂੰ ਕਹਿ ਉੱਤੋਂ ਡਾ ਕੇ ਦੇ।
ਰਹਿਣ ਦੇ ਵੀਰੇ,
ਉਹ ਆ ਕਰਨੇ ਆ।
ਤੈਨੂੰ ਉਹ ਕਾਲਾ ਜਿਹਾ ਦਿੰਦੇ ਆ ਇੱਕ।
ਚੱਲ ਛੱਡ ਦੇ, ਛੱਡ ਦੇ,
ਚੱਲ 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 ਚੱਲ,
ਚੱਲਦੇ ਨਾ ਵਾ।
ਓ ਛੱਡ ਦੇ, ਛੱਡ ਦੇ।
ਜਾਂਦੇ ਜਾਂਦੇ,
ਓਏ ਭਾਰਾ ਈ ਓ।
ਉਹ ਹੋਲਾ ਹੀ ਆ ਓਏ।
ਉਹ ਤੂੰ ਹਟਦਾ ਨਹੀਂ ਆ।
ਉਹ ਲਿਪੋ ਆ ਭਰਾ, ਉੱਤੇ ਜਾ ਕੇ, ਪਰ ਇਹਨੇ ਹੱਥ ਬੜੇ ਪਾੜ।
ਓਏ ਛੱਡ।
ਓਏ ਇੱਧਰ ਆ, ਉੱਪਰ ਉੱਪਰ ਚੱਲਣੀ ਆ।
ਛੱਡ ਤੂੰ।
ਵਾਹਿਗੁਰੂ ਵਾਹਿਗੁਰੂ ਹੋ ਜੈ ਵੱਡੇ ਪਾਤਸ਼ਾਹ ਦੀ।
ਉਹ ਵੱਡੇ ਪਾਤਸ਼ਾਹ ਸਿੱਧੇ ਤੇ ਹੁਣ।
ਉਹ ਆ
ਲਾ ਲਾ
ਮੰਨਦਾ ਕਿਉਂ ਨਹੀਂ ਬਤਾ ਤੂੰ?
ਕੀ
ਅੱਗੇ ਮੰਨੀ ਮੈਂ ਕਿਸੇ ਦੀ ਅੱਜ ਤੱਕ।
ਆਹੋ, ਇਹ ਕਿੰਨੇ ਦਾ ਲਿਆਂਦਾ ਮਤਾਬ?
350, 375, 375।
350 ਦਾ
ਓਏ
150 ਦਾ ਹੁੰਦਾ ਹੀ।
ਇਹਨੂੰ ਚੱਲ ਤੈਨੂੰ ਲਿਆਂਦਾ
ਛੇ ਤਵਾ
ਆਹੋ, ਉਹ
ਅੱਜਾ ਓਏ ਮੈਂ ਹੌਲਾ ਕਰ ਲਾ ਮੇਰਾ ਭਰਾ।
ਕਿੱਥੋਂ ਲਿਆਂਦਾ ਈ?
ਭਰਾਵਾ, 150 150 ਦੇ ਲਿਆਂਦੇ ਆ
ਪਾਕਿਸਤਾਨ, ਉਹ ਪਾਕਿਸਤਾਨ ਉੱਥੇ ਪਠਾਨਕੋਟ ਆ ਪੰਜ ਲਿਆਂਦੇ ਆ।
ਛੇ ਤਵੇ ਉਠਾ।
ਭਾਈ। ਉਹ ਇੱਥੇ ਲਿਆਉਂਦਾ, ਟੂਲ ਟੈਕਸ ਤੇ ਪੈ ਹੀ ਜਾਣਾ ਸੀ।
ਚਲੋ ਛੱਡ ਦੇ।
ਨਹੀਂ ਪੈਣਾ,
ਕਿਉਂ ਨਹੀਂ ਪੈਣਾ ਦੱਸ ਮਾਮਾ, ਕਿੱਥੇ ਲਿਆਉਣੇ?
ਨਹੀਂ
ਉਹ ਮਤਾਬ ਤਾਂ
ਨਹੀਂ ਚੱਲਿਆ।
ਰੱਖ
ਤਾਂ ਤੇ ਕਰ ਮਾਸਾ, ਉਹ ਮੰਜੀ ਤੇ ਚੜ ਕੇ ਡਾਂ
ਭਰਾ ਯਾਰ ਕੀ ਕਰਨ ਆਇਆ? ਉਹ ਰੁਕ ਜਾ ਯਾਰ, ਮਾੜੀ ਜਿਹੀ ਹੋਰ ਲਾ।
ਹੌਲਾ ਕਰਨਾ ਭਰਾ, ਹੌਲਾ 50 ਵਾਲੇ ਜਿੰਨਾ ਜ਼ੋਰ ਪਾ ਕੇ ਡਾਲਾ।
ਉਹ ਮਾਮਾ ਕੋਈ ਨਹੀਂ।
ਆ ਯਾਰ,
ਓਏ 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 ਓਏ, ਆ ਵੇ ਗੱਟੂ ਕਿੰਨੀ ਲਾਗੇ ਲੈ ਕੇ ਖਲੋਤਾ ਈ।
ਤੇ ਲਾਗੇ ਲੈ ਕੇ ਕੌਣ
ਉਹ ਨਹੀਂ, ਦੂਰ ਖਲੋਈਦਾ ਹੁੰਦਾ। ਹਾਂ ਹੀ ਆਈ, ਉੱਡ ਗਿਆ ਈ, ਉੱਡ ਗਿਆ ਈ, ਬਸ ਸੂਰਮਾ ਬਣ ਗਿਆ ਇਹ ਛੇ।
ਖਰਾਬ ਹੀ ਪੂਰਾ ਹੀ ਗੁੱਡਾ।
ਆ ਚੁੱਪ, ਚੰਗਾ ਭਲਾ ਉੱਡ ਗਿਆ ਤੇ ਹੁਣ ਖਰਾਬ ਏ।
ਉਹ ਉਧਰਲੀ ਸਾਈਡ ਹੋ, ਇਧਰੋਂ ਨਹੀਂ, ਇੱਧਰ ਨਹੀਂ ਲਈਦਾ।
ਕਿਉਂ ਇਧਰੋਂ ਡੋਰ ਨਹੀਂ ਜਾਂਦੀ?
ਲੈ ਭਰਾ
ਬਸ ਬਸ,
ਖਰਾਬ ਆ, ਖਰਾਬ ਗੁੱਡਾ।
ਵਿਖਾ ਦੇ ਦਮ ਹੁਣੇ।
ਨਾ ਖਰਾਬ ਕਰਨਾ ਗੁੱਡਾ ਨੇ।
ਪੂਰਾ ਹੀ ਓਕੇ ਆ, ਪੂਰਾ ਓਕੇ ਆ, ਓਕੇ ਆ, ਓਕੇ ਗੁੱਡਾ ਓਕੇ ਆ।
ਚੜਾ ਲੈਂਦੇ, ਚੜਾ ਲੈਂਦੇ, ਚੜਾ ਲੈਂਦੇ।
ਉਹ ਜ਼ੋਰ ਕਿੰਨਾ ਈ ਉਹ।
ਉਹ ਲਾ ਬੜਾਈ ਓਏ।
ਓਏ ਇੰਨੀ ਇੰਨੀ ਮਾੜੀ ਮਾੜੀ ਡੋਰ ਲਾਈ ਆ ਇਹਨੂੰ।
ਹੋ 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 ਹੋ।
ਦੋਵੇਂ ਗੱਟੂ ਇੱਕੋ ਜਿਹੇ ਹੀ ਆ ਬਸ।
ਓਏ ਪੈ ਗਈ ਗਾਸ਼ ਨੂੰ, ਗਾਸ਼ ਪੈ ਗਈ ਵੇਖੀ।
ਤੇ ਉਹ ਪਰ
ਛੱਡ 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 ਛੱਡ।
ਓਏ ਇਹ ਵੀ ਉਹ ਮੈਨੂੰ ਲੱਗਦਾ।
ਇੱਧਰ ਫੜਾ, ਇੱਧਰ ਫੜਾ, ਉੱਪਰ ਉੱਪਰ ਫੜਾ।
ਉਹ ਡੋਰਾ ਉਹ ਉੱਤੇ ਥੱਲੇ।
ਉੱਤੇ ਕਿੱਦਾਂ ਫੜਾ ਦੇਣਾ? ਤੂੰ ਥੱਲੇ ਆਇਆ।
ਓਏ ਓਏ ਉੱਤੇ ਥੱਲੇ ਕੀ ਕਰਨ ਡਿਆ ਡੋਰਾ?
ਇੱਧਰ ਫੜਾ, ਇੱਧਰ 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 ਆ, ਇੱਧਰ ਆ।
ਓਏ ਓਏ ਓਏ
ਲਾਈਆ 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 ਹੁਣ।
ਨਾ ਸਭ ਲਿਆ, ਉਹ ਸਭ ਲਿਆ। ਉਹ ਮਤਾਬ ਇੱਧਰ ਫੜਾਉਂਗਾ ਯਾਰ।
ਲੈ ਵੱਡੇ
ਚੱਲ ਚੱਲ ਓਏ, ਢਿੱਲ ਦੇ, ਢਿੱਲ ਦੇ।
ਉਹ ਕਿੱਦਾਂ ਫੜਾਵਾ ਭਰਾ?
ਢਿੱਲ ਜਾਂਦੇ।
ਆਪੇ ਫੜ।
ਵੇਖ ਕਿਤੇ
ਆਵਾਂ
ਇੱਕ ਜਣਾ ਗੱਟੂ ਫੜੋ,
ਲਿਆਓ ਲਿਆਵਾਂ।
ਪਰੇ ਮੈਂ ਛਾਲ ਮਾਰ ਲੱਗਾ ਜੀ, ਪਰੇ ਮੈਂ ਛਾਲ ਮਾਰ ਲੱਗਾ
ਫੜਾ ਦੇ ਉਹਨੂੰ, ਉਹਨੂੰ ਫੜਾ ਦੇ।
ਫੜ।
ਜੀ।
ਮੰਮਾ ਵੀ ਇਹ ਡੋਰ ਕਿੱਦਾਂ ਚੜਖੜੀ ਵਾਂਗੂ ਜਾਂਦੀ ਆ। ਓਏ ਓਏ
ਓਏ ਆਇਆ ਆਇਆ ਆਇਆ
ਢਿੱਲ ਦੇ।
ਆ ਫੜ, ਆ ਫੜ।
ਆਇਆ ਆਇਆ ਆਇਆ
ਆ ਬਸ।
ਓਏ, ਹੋ ਗਿਆ ਈ, ਹੋ ਗਿਆ ਈ ਤੇ 350।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਛੱਡ ਦੇ,
ਓਏ ਖਿੱਚ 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 ਖਿੱਚ।
ਗਿਆ ਗਿਆ ਗਿਆ, 350
ਢਿੱਲ ਦੇ, ਢਿੱਲ ਦੇ।
ਆ ਲਾਈਆ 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 ਡੋਰ।
ਡੋਰ ਲਾ, ਡੋਰ ਲਾ।
ਜਾਂਦੇ।
ਜਾਂਦੇ ਜਾਂਦੇ ਬਸ ਏਦਾਂ ਹੀ ਜਾਂਦੇ ਜਾਂਦੇ ਜਾਂਦੇ
ਉਹ ਤੈਨੂੰ ਕਿਹਾ ਹੀ ਉਧਰ ਟੇਪ ਲਾ
ਵੇਚਾ ਮਾਓ ਵੇਚਾ। ਛੱਡ ਦੇ, ਛੱਡ ਦੇ, ਛੱਡ।
ਏਦਾਂ ਹੀ ਢਿੱਲ ਰੱਖ ਬਸ।
ਭੁੱਲਰ ਫੜ ਲੈ, ਫੜਦਾ ਤੇ।
ਭੁੱਲਰ ਬੜਾ ਜ਼ੋਰੀ।
ਜਾ ਮੈਂ ਫੜਾ ਆ ਫੜ।
ਓਏ ਓਏ ਤੂੰ ਨਾ
ਓਏ ਢਿੱਲ ਨਾ ਛੱਡ, ਢਿੱਲ ਨਾ ਛੱਡ।
ਹੈਂ, ਆ ਫੜ ਓਏ, ਮੈਂ ਵੇਖਾਂ ਕੀ ਸੀਨ ਆ।
ਓਏ ਓਏ ਉਹ
ਓਏ ਮੰਮਾ ਨਾਲ ਹੀ ਉੱਡ ਜਾਣਾ ਈ। ਓਏ ਓਏ, ਹੱਥ ਫੋੜ ਗਈ, ਹੱਥ ਫੋੜ ਗਈ ਮੰਮਾ, ਹੱਥ ਫੋੜ ਗਈ।
ਇੱਕ ਗਾਲੀ ਜਿਹੜਾ ਵੀ ਲੱਗ ਗਿਆ ਆਇਆ ਨਾ ਉਹਨੇ ਡਿੱਗਣਾ ਹੀ।
ਓਏ ਓਏ, ਬਸ
ਓਏ ਬੂਤੀ ਚੁੱਕਦੇ, ਬੂਤੀ ਚੁੱਕਦੇ,
ਓਏ ਢਿੱਲ ਦੇ, ਢਿੱਲ ਦੇ, ਉਹ ਮਾਰ ਗਏ।
ਬਸ ਬਸ।
ਢਿੱਲ ਦੇ ਦੇ, ਕੋਈ ਨਹੀਂ, ਢਿੱਲ ਦੇ ਦੇ।
ਓਏ ਓਏ
ਨਾ ਨਾ ਢਿੱਲ ਨਾ ਦੇਈਂ ਹੁਣ।
ਬੂਤੀ ਚੁੱਕਦੇ ਹੁਣ।
ਉਹ ਤੇਰੀ ਗਾਸੀ ਵੇਖੋ।
ਓ ਗੁੱਡਾ
ਉਹ ਤੇਰੀ ਫੜ ਫੜ, ਛੱਡ ਛੱਡ।
ਬੋਬਾ
ਮੰਮਾ ਨਾਲ ਹੀ ਉੱਡ ਜਾਣਾ ਈ।
ਉਹ ਤਾਂ ਖਾਸ ਹੀ ਮੈਂ ਤੇ ਫੜ ਕੇ ਵੀ ਨਹੀਂ ਵੇਖਿਆ।
ਓਏ ਵੇ
ਓਏ
ਮੈਂ ਤੇ ਹੱਥ ਹੀ ਵਢਾ ਲਏ ਆ ਓਏ।
ਆ ਦੇ ਰਾ ਤੇ ਉਸੇ ਰਾਦਾ।
ਮੰਮਾ ਮੈਂ ਬਾਈ ਇੱਧਰ ਰੱਖ, ਇੱਧਰ ਰੱਖ।
ਛੱਡ ਛੱਡ ਛੱਡ।
ਸਾਰਾ ਹੀ ਦੇੜ ਗਏ।
ਮੋਮਾ ਭਾਰਾ ਕਿੰਨਾ ਵੇ, ਸਹੀ ਉਹ ਬਣਿਆ ਕੀ ਆ ਗੁੱਡੇ
ਹਵਾ ਜ਼ਿਆਦਾ ਵਾ ਬਹੁਤੀ।
ਆ ਵੇ ਗੱਟੂ ਕਰਕੇ ਲੈ ਮਾਮਾ ਦਾ ਗੱਲ ਕਰ।
ਦਾ। ਹਾਏ ਮੋਮਾ, ਪਰ ਹੱਥ ਪਾੜ ਗਏ, ਨੁਕਸਾਨ ਹੋ ਗਿਆ।
ਕੀ ਕਰਨਾ ਯਾਰ, ਲਿਆ ਕੇ ਦਾ, ਰਹਿਣ ਦੇ।
ਤੋੜ ਦੇ ਇੱਥੇ ਤੋੜ।
ਉਹ ਵੀਰ ਭਰਾਵਾਂ ਨੂੰ ਦੇ ਦਿਓ ਜਿਹੜੇ ਉੱਤੇ ਖਲੋਤੇ ਆ, ਇਹਨਾਂ ਦਾਨ ਦੇ ਦੇ।
ਦੇ ਦੇ ਯਾਰ। ਆ ਲੈ।
ਆਓ ਜਿਹੜੇ
ਓਏ ਤੋੜ ਦੇ ਤੱਡਾ।
ਓਏ
ਵੀਰੇ।
ਓਏ ਵੀਰੇ,
ਪੂਰੀ ਟਾਈਟ ਕਰਕੇ ਡੋਰ ਛੱਡੀ, ਟਾਈਟ ਕਰਕੇ ਡੋਰ ਛੱਡੀ।
ਓਏ ਆ ਲੈ। ਛੱਡਤੀ ਉਹਨੇ, ਫੜ ਲਈ।
ਸਾਡੇ ਕੋਲ ਚਲੀ।
ਓਹੋ, ਆਵੇ ਗੁਰੂਆ,
ਓਏ
ਚੱਲੀਏ ਫਿਰ ਉੱਥੇ।
ਭੁੱਲੇ ਦੇ ਚੀਰਾ
ਉੱਥੇ ਚੱਲ ਜੰਨੇ ਆ।
ਹਾਂ ਮਾਮਾ, ਝੱਟ ਪਾ ਦੇ, ਵੇਖ ਲੈ।
ਜਾਣ ਕੇ ਹੀ, ਜਾਣ ਕੇ ਲਵਾਏ ਚੀਰੇ ਨੇ ਸ਼ੇਰ।
ਯਾਰ ਮੇਰੇ ਯਾਰ ਤੇਰੀ
ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਆ ਚੁੱਕੇ ਆ ਹਰਨ ਭਾਜੀ ਉਹਨਾਂ ਦੇ ਘਰੇ, ਵੱਡੇ ਹਰਨ ਭਾਈ ਉਹਨਾਂ ਦੇ ਘਰੇ। ਇੱਥੋਂ ਵੀ ਠੀਕ ਆ, ਲੱਭਦਾ ਸਾਰਾ ਕੁਝ ਓਕੇ ਇੱਥੋਂ ਵੀ।
ਸੋਹਣੇ ਗੁੱਡੇ ਆ।
ਹਾਂ, ਇੱਥੋਂ ਡਾਉਣਾ ਆਨੰਦ ਆਉਣਾ ਇੱਥੋਂ ਹੀ। ਓਏ ਮੈਂ ਅਗਲੀ ਵਾਰ ਤਾਂ ਭਾਈ ਲੋਹੜੀ ਇੱਥੇ ਨਾ ਤੁਸੀਂ ਕੋਠਾ ਹੋਣਾ ਸੀ ਨਾ। ਮਿੱਤਰੋ, ਅੱਜ ਵੱਡੇ ਤੋਂ ਵੱਡਾ ਗੁੱਡਾ ਡੰਦਾ, ਚੈੱਕ ਕਰੋ ਆ ਵੀ ਕਿੱਡਾ ਤਗੜਾ ਗੁੱਡਾ ਮਿੱਤਰੋ। ਇਹ ਪਤਾ ਨਹੀਂ ਕਿੰਨੇ ਤਵੀ ਗੁੱਡਾ, ਇਹ ਵੀ ਡਾਤਾ ਆ, ਕੱਲੇ ਹੀ ਪਤਾ ਲੱਗਦੇ ਵੱਡੇ ਗੁੱਡੇ ਆ। ਚੈੱਕ ਕਰੋ, ਅਜੇ ਵੀ ਦੇਖ ਇਹਨੇ ਅਜੇ ਵੀ ਲੈਣੇ ਆ, ਸਪਰ ਕਰ ਸਕਦਾ, ਅਜੇ ਵੀ ਹੈਗੇ ਆਪਣੇ ਕੋਲ ਮਹਾਰਾਜ ਦੀ ਕਿਰਪਾ ਨਾਲ। ਮੈਂ ਗਿਣਾਂਗਾ ਘਰ ਜਾ ਕੇ, ਪਰ ਬਾਅਦ ਚ। ਔਰ ਆ ਜਿਹੜੇ ਗੁੱਡੇ ਆਪਾਂ ਅੱਜ ਡੋਂਦੇ ਨਾ, ਪਰ ਬੱਤੀ ਨਹੀਂ ਨਾ ਆਉਂਦੀ, ਘਾਟਾ ਤੇ ਇੱਕ ਬੱਤੀ ਦਾ। 1 2 3 4, ਚਾਰ ਜਣੇ ਚਾਰੇ ਵਧਾਉਂਦੇ, ਮੈਨੂੰ ਛੱਡ ਕੇ, ਮੈਨੂੰ ਛੱਡ ਕੇ। ਹਾਂ ਹਾਂ, ਪਤਾ ਨਹੀਂ ਏਦਾਂ ਹੀ ਲੱਗਾ ਵਿਚਾਰਾ, ਆਵਾਜ਼ ਨਹੀਂ ਆਉਂਦੀ ਵਿੱਚੋਂ। ਆ ਵੇਖਿਓ, ਏ ਟਨ ਟਨ ਟਨ, ਆ ਵੇਖੋ ਭਾਈ, ਸ਼ੂ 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 ਭਾਈ, ਆ ਵੇਖੋ ਭਾਈ, ਇਹ ਓ
ਆ ਖਲਾ ਨਾ ਖਲਾ। ਓਏ ਪੈ ਗਿਆ, ਪੈ ਗਿਆ।
ਲੋ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰਾ ਓਕੇ ਹੋ ਜਾਏਗਾ ਸ਼ਾਮ ਦਾ ਮੌਸਮ, ਤੇ ਹੁਣ ਆਪਾਂ ਚੱਲੇ ਆ ਵੀ ਘਰਾਂ ਨੂੰ, ਤੇ ਹਵਾ ਤੇ ਅਜੇ ਵੀ ਨਹੀਂ ਬੰਦ ਹੋਈ। ਆਰੇ ਗੁੱਡੇ ਇੰਨੇ ਬਚ ਗਏ ਅਜੇ ਵੀ ਮਿੱਤਰੋ, ਚੈੱਕ ਕਰ ਸਕਦੇ ਹੋ। ਹਜੇ ਵੀ, ਹਜੇ ਮਹਾਰਾਜ ਦੀ ਕਿਰਪਾ ਇੰਨੇ ਕੁ ਹੈਗੇ ਅਜੇ। ਕੋਈ ਨਾ, ਘਰ ਜਾ ਕੇ ਤੁਹਾਨੂੰ ਦੱਸਾਂਗਾ ਨੈਕਸਟ ਵੀਡੀਓ ਵਿੱਚ ਕਿੰਨੇ ਨੇ। ਹਾਂਜੀ ਹਾਂਜੀ, ਕਹਿਣਾ ਪਤਾ ਨਹੀਂ ਘਾਟਾ ਏ।
ਭਾਈ ਗਾਣੇ ਇਦਾਂ ਹੀ ਬੋਲ ਦਿੰਦੇ ਆ ਪਤਾ ਲੈ।
ਲੋ ਮਿੱਤਰੋ, ਅੱਜ ਮੈਂ ਬਹੁਤਾ ਜ਼ਿਆਦਾ ਲੇਟ ਹੋ ਗਿਆ। ਮੈਨੂੰ ਲੱਗਦਾ ਜਗਦੀਪ ਭਾਈ ਗਏ, ਚੱਲ ਗਏ ਲੱਗਦਾ ਜਗਦੀਪ ਭਾਈ। ਬੜਾ ਗੁੱਡਿਆਂ ਦਾ ਖਲਾਰਾ ਪਿਆ, ਉਹ ਸਮਾਨ ਲੈਣ ਚੱਲ ਗਿਆ ਹਾਂ ਯਾਰ ਥੋੜਾ ਜਿਹਾ ਮੈਂ ਬਾਜ਼ਾਰ। ਇਹ ਮੱਥਾ ਟੇਕੀਏ ਤੇ ਚੱਲੀਏ ਘਰਾਂ ਨੂੰ ਫਿਰ। ਜਗਦੀਪ ਭਾਈ ਨਾ ਹੋਏ ਤਾਂ, ਕਿਉਂਕਿ ਸੇਵਾ ਤਾਂ ਬੜੀ ਚਿਰ ਦੀ ਹੋ ਗਈ ਹੈ। ਅੱਧਾ ਘੰਟਾ ਲੇਟ ਆ ਮਿੱਤਰੋ ਅੱਜ ਮੈਂ ਕਿਹਾ, ਪਰ ਨਾਗਾ ਨਹੀਂ ਪਾਉਣਾ, ਮਹਾਰਾਜ ਦੀ ਕਿਰਪਾ। ਚੱਲੀਏ ਮੱਥਾ ਟੇਕੀਏ ਜਾ ਕੇ ਹੁਣ।